ਪਰਸੋਂ ਬਰਸਾਤ ਹੁੰਦੀ ਆ ਅਤੇ ਬਰਸਾਤ ਦੇ ਨਾਲ ਹਨੇਰੀ ਹੈ ਤੇ ਜਿਹੜੀ ਤੂਫਾਨ ਆ ਜਾਂਦਾ ਅਤੇ ਉਸ ਦੇ ਨਾਲ ਘਰ ਦਾ ਜਿਹੜਾ ਕਿ ਪਸ਼ੂਆਂ ਦਾ ਖਵਾੜਾ ਜਿਹੜਾ ਬਣਾਇਆ ਸੀ, ਸ਼ੈੱਡ ਬਣਾਇਆ ਸੀ, ਉਹ ਢਹਿ ਢੇਰੀ ਹੋ ਜਾਂਦਾ ਵਾ।
ਇਹਨਾਂ ਦੀ ਮੰਮੀ ਵੀ ਜਿਹੜੀ ਸੀ ਇੱਥੇ ਸੀ, ਇਹ ਦੋਵੇਂ ਪਿਓ ਪੁੱਤ ਸ਼ੈੱਡ ਵਿੱਚ ਹਾਜ਼ਰ ਸੀ। ਜਦੋਂ ਸ਼ੈੱਡ ਡਿੱਗਾ ਵਾ, ਇਹ ਮਸਾਂ ਹੀ ਬਚਿਆ ਮੁੰਡਾ, ਤੇ ਜਿਹੜਾ ਵਾ ਪਿਓ ਦੇ ਥੱਲੇ ਆਉਣ ਕਾਰਨ ਲੱਤ ਜਿਹੜੀ ਆ ਟੁੱਟ ਗਈ ਆ। ਇਹਨਾਂ ਨੇ ਕੋਈ ਬੈਂਕ ਕੋਲ ਲੋਨ ਲੈ ਕੇ ਇੱਕ ਧੰਦਾ ਸ਼ੁਰੂ ਕੀਤਾ ਨਵਾਂ। ਪੈਲੀ ਥੋੜ੍ਹੀ ਇਹਨਾਂ ਕੋਲ, ਬਿਲਕੁਲ ਨਾ ਮਾਤਰ ਆ, ਕਿੱਲਾ ਸਵਾ ਕਿੱਲਾ ਪੈਲੀ ਆ। ਤੁਸੀਂ ਇੱਕ ਵਾਰੀ ਨਿਗਾਹ ਮਾਰੋ ਵੀ ਉਹ ਮਸਾਂ ਹੀ ਉਹ ਨੈਟ ਨੂਟ ਪਾ ਕੇ ਤੇ ਡੰਗਰ ਰੱਖਣ ਡਏ ਆ, ਤੇ ਸ਼ੈੱਡ ਦੇ ਤੁਹਾਨੂੰ ਪਤਾ ਲੱਗ ਗਿਆ ਵੀ ਸਾਰਾ ਡਿੱਗ ਪਿਆ ਇਹਨਾਂ ਦੇ। ਹਾਂਜੀ, ਮਦਦ ਤੇ ਵੇਖੋ ਬੈਂਕੋਂ ਲੋਨ ਲਿਆ ਵਾ ਨਾ, ਕਿਸ਼ਤ ਵੀ ਜਾਣੀ ਆ ਮਹੀਨੇ ਬਾਅਦ, ਤੇ ਡੰਗਰਾਂ ਦੇ ਬਾਕੀ ਵੀ ਸੱਟਾਂ ਕਾਫੀ ਆ, ਪਰਿਵਾਰ ਦੇ ਜਿਹੜੇ ਆ ਉਹ ਵੀ ਸੱਟ ਲੱਗ ਗਈ ਆ, ਹਸਪਤਾਲ ਦਾਖਲ ਆ। ਅੱਜ ਮੇਰੇ ਹਿਸਾਬ ਨਾਲ ਕੁਛ ਚਾਰ ਪੰਜ ਦਿਨ ਹੋ ਗਏ ਆ ਦਾਖਲ ਆ।
ਜਦੋਂ ਇੱਥੇ ਤੁਹਾਡੇ ਪਿਤਾ ਜੀ ਵੀ ਥੱਲੇ ਆ ਗਏ ਸੀ, ਕਿਸ ਤਰ੍ਹਾਂ ਕੱਢਿਆ ਗਿਆ? ਫਿਰ ਸਾਨੂੰ ਪਤਾ ਲੱਗਾ ਤੁਸੀਂ ਵੀ ਥੱਲੇ ਆ ਗਏ ਸੀ, ਕਿਸ ਤਰ੍ਹਾਂ ਤੁਹਾਡੀ ਜਾਨ ਬਚਾਈ ਸਾਰੀ?
ਮੈਂ ਤਾਂ ਹਿੱਲ ਹੁੱਲ ਕੇ ਇੱਥੋਂ ਨਿਕਲ ਗਿਆ ਸੀ ਕਿਉਂਕਿ ਖੁਰਲੀ ਲੱਗ ਗਈ, ਉਹਦਾ ਕਰਕੇ ਬਚਾਅ ਹੋ ਗਿਆ। ਅਤੇ ਮੁੜ ਕੇ ਮੈਂ ਭੱਜਾ ਭੱਜਾ ਗਿਆ ਅਤੇ ਮੈਂ ਕਿਹਾ ਪਾਪਾ ਜੀ ਕਿੱਥੇ ਜਾਂਦੇ ਵੀ ਬੰਦੇ ਲੈ ਕੇ ਆ, ਅਤੇ ਉਹਨਾਂ ਨੇ ਆਵਾਜ਼ ਦਿੱਤੀ ਹੈ ਅਤੇ ਬੰਦੇ ਲੈ ਕੇ ਆ ਅਤੇ ਛੇਤੀ ਛੇਤੀ ਕੱਢ ਉਹਨੂੰ।
ਥੱਲੇ ਸੀ ਤੁਹਾਡੇ ਪਿਤਾ ਜੀ?
ਹਾਂਜੀ, ਥੱਲੇ ਸੀ। ਸੁਪਨੇ ਤਾਂ ਬਹੁਤ ਵੇਖੇ ਸੀ ਵੀ ਵੱਡਾ ਡੇਅਰੀ ਫਾਰਮ ਖੋਲ੍ਹਾਂਗੇ, ਕੁਛ ਘਰ ਦਾ ਗੁਜ਼ਾਰਾ ਹੋਊ। ਉਹ ਗੁਜ਼ਾਰੇ ਸੁਪਨੇ ਸਾਰੇ ਵਿੱਚੇ ਰਹਿ ਗਏ ਜੀ। ਕਰਜ਼ੇ ਚੁੱਕ ਕੇ ਲਾਏ ਸੀ ਅਤੇ ਹੁਣ ਕਿੱਥੋਂ ਦੇਵਾਂਗੇ, ਬੈਂਕ ਦੀ ਕਿਸ਼ਤ ਵੀ ਆਉਣ ਵਾਲੀ ਹੈ। ਸੱਟਾਂ ਲੱਕ 'ਚ, ਲੱਤਾਂ 'ਤੇ, ਇੱਕ ਗਾਈਂ ਕੋਲ ਤੁਰਿਆ ਨਹੀਂ ਜਾਂਦਾ ਜੀ, ਅਤੇ ਗਾਈਂ ਦੇ ਕ ਇੱਕ ਮੱਝ ਦੇ ਗਾਡਰ ਵੱਜੇ ਜਿਹਨੇ।
ਸੋ ਵੀ ਆਹ ਜਿਹੜੇ ਹੱਥ 'ਚ ਕੜੇ ਫੜੇ ਨੇ, ਆਹ ਜਿਹੜੀ ਗਾਨੀ ਫੜੀ ਆ, ਇਹ ਉਸੇ ਗਾਂ ਦੀ ਹੈ ਜਿਹੜੀ ਗਾਂ ਦੀ ਡੈਥ ਹੋਈ ਆ?
ਹਾਂਜੀ, ਉਸੇ ਗਾਂ ਦੀ।
ਇਹ ਮੁੰਡਾ ਘਸੀਟ ਘਸੀਟ ਕੇ ਬਾਹਰ ਨਿਕਲਿਆ ਤੇ ਇਹਨੇ ਆਪਣੇ ਡੈਡੀ ਨੂੰ ਆਵਾਜ਼ ਮਾਰੀ ਆ ਤੇ ਉਹਨਾਂ ਆਖਿਆ ਵੀ ਬੰਦੇ ਬਾਹਰੋਂ ਲਿਆ, ਦਿਸ ਨਹੀਂ ਰਿਹਾ। ਤੇ ਫਿਰ ਉਹਦੇ ਤੋਂ ਬੰਦੇ ਆ ਗਏ ਛੇਤੀ ਛੇਤੀ ਤੇ ਉਹਨਾਂ ਨੇ ਉਹਨੂੰ ਕੱਢਿਆ ਤੇ ਲੱਤ ਜਿਹੜੀ ਉਹ ਮਤਲਬ ਟੁੱਟ ਗਈ, ਹੱਡੀ ਬਾਹਰ ਨਿਕਲ ਚੁੱਕੀ।
ਕਈ ਜਿਹੜੇ ਕਿਸਾਨ ਵੀਰ ਨੇ ਜਾਂ ਕਈ ਜਿਹੜੇ ਐਨ ਆਰ ਆਈ ਨੇ ਜਾਂ ਸਮਾਜ ਸੇਵੀ ਨੇ, ਅੱਗੇ ਆ ਕੇ ਮਦਦ ਜ਼ਰੂਰ ਕਰਨਗੇ ਪਰਿਵਾਰ ਦੀ।
ਹਾਂਜੀ, ਕਰਨਗੇ ਸਰ। ਇਹ ਬਾਹਰ ਦੀਆਂ ਸਟੇਜਾਂ 'ਚ ਜਾ ਕੇ ਵੱਡੇ ਵੱਡੇ ਲੰਗਰ ਲਾ ਦਿੰਦੇ ਆ, ਮਦਦ ਕਰਦੇ ਆ, ਇੱਥੇ ਵੀ ਕਰਨਗੇ। ਸਾਨੂੰ ਇੰਨਾ ਵਿਸ਼ਵਾਸ ਤਾਂ ਹੈਗਾ ਜੀ, ਇੱਥੇ ਕਰਨਗੇ ਜ਼ਰੂਰ ਮਦਦ।
ਪੰਜਾਬੀਓ, ਮਦਦ ਕਰਨ ਦੀ ਲੋੜ ਆ, ਸਾਥ ਦੇਣ ਦੀ ਲੋੜ ਆ। ਬਹੁਤ ਵੱਡਾ ਘਾਟਾ ਪਰਿਵਾਰ ਦਾ ਪਿਆ ਵਾ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ punjabi lok channel ਦੇ ਨਾਲ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੱਜ ਅੰਮ੍ਰਿਤਸਰ ਦੇ ਪਿੰਡ ਛੱਜਲਵੱਡੀ ਦੀਆਂ, ਜਿਹੜੀ ਕਿ ਪਰਸੋਂ ਬਰਸਾਤ ਹੁੰਦੀ ਆ ਅਤੇ ਬਰਸਾਤ ਦੇ ਨਾਲ ਹਨੇਰੀ ਹੈ ਤੇ ਜਿਹੜੀ ਤੂਫਾਨ ਆ ਜਾਂਦਾ ਅਤੇ ਉਸ ਦੇ ਨਾਲ ਘਰ ਦਾ ਜਿਹੜਾ ਕਿ ਪਸ਼ੂਆਂ ਦਾ ਖਵਾੜਾ ਜਿਹੜਾ ਬਣਾਇਆ ਸੀ, ਸ਼ੈੱਡ ਬਣਾਇਆ ਸੀ, ਉਹ ਢਹਿ ਢੇਰੀ ਹੋ ਜਾਂਦਾ ਵਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਇੰਨਾ ਕੁ ਦਰਦਨਾਕ ਹਾਦਸਾ ਵਾ। ਤਸਵੀਰਾਂ ਤੁਹਾਨੂੰ ਸਾਂਝੀ ਕਰਾਂਗੇ ਉਸ ਸ਼ੈੱਡ ਦੀਆਂ, ਜਿੱਥੇ ਕਿ ਚੌਦਾਂ ਤੋਂ ਪੰਦਰਾਂ ਜਿਹੜੇ ਕਿ ਦੁਧਾਰੂ ਪਸ਼ੂ ਰੱਖੇ ਸੀ ਅਤੇ ਉਹਨਾਂ ਵਿੱਚੋਂ ਇੱਕ ਗਾਈ ਜਿਹੜੀ ਕਿ ਲੱਖ ਡੇਢ ਲੱਖ ਦੀ ਜਿਹੜੀ ਗਾਈ ਰੱਖੀ ਸੀ, ਉਸ ਦੀ ਜਿਹੜੀ ਆ ਮੌਤ ਹੋ ਜਾਂਦੀ ਆ। ਬਹੁਤ ਦਰਦਨਾਕ ਜਿਹੜੇ ਹਾਲਾਤ ਨੇ, ਤੁਸੀਂ ਦੇਖ ਸਕਦੇ ਹੋ। ਪੱਕਾ ਲੈਂਟਰ ਪਾਇਆ, ਸ਼ੈੱਡ ਪਾਇਆ ਸੀ, ਪਰ ਪਤਾ ਨਹੀਂ ਕਿੰਨਾ ਕੁ ਤੂਫਾਨ ਤੇਜ਼ ਹੋਊਗਾ, ਕਿੰਨਾ ਕੁ ਮੀਂਹ ਹਨੇਰੀ ਆਊਗਾ, ਜਿਹਨੇ ਕਿ ਸਭ ਕੁਝ ਢਹਿ ਢੇਰੀ ਕਰਕੇ ਰੱਖ ਦਿੱਤਾ ਅਤੇ ਕਿਸਾਨ ਜਿਹੜਾ ਵੀਰ ਆ ਉਹ ਕਰਜ਼ੇ ਦੇ ਥੱਲੇ ਆ ਗਿਆ ਜੀ। ਗੱਲਬਾਤ ਵੀ ਕਰਾਂਗੇ ਜਿਹੜੇ ਸੀ ਲਾਗੇ ਜਿਨ੍ਹਾਂ ਨੇ ਉਸ ਵਕਤ ਮਦਦ ਕੀਤੀ ਸੀ, ਪੁੱਛਾਂਗੇ ਸਾਰਾ ਕੀ ਇਹ ਵਾਕਿਆ, ਕੀ ਹਾਲਾਤ ਕੀ ਸੀ। ਭਾਈ ਸਾਹਿਬ, ਨਾਮ ਕੀ ਤੁਹਾਡਾ?
ਮੇਰਾ ਨਾਮ ਇੰਦਰਜੀਤ ਹੈ ਜੀ।
ਇੰਦਰਜੀਤ ਜੀ, ਤੁਸੀਂ ਹਾਲਾਤ ਦੇਖੇ ਨੇ, ਸਾਰਾ ਮੌਕੇ ਤੇ ਵਾਕਿਆ ਸੀ, ਕੀ ਸਾਰੀ ਘਟਨਾ ਹੋਈ ਆ, ਕਿੰਨੇ ਵਜੇ ਦੀ ਘਟਨਾ ਸਾਰੀ ਇਹ?
ਇਹ ਨਾ ਕੁਝ ਸੱਤ ਵੱਜ ਕੇ ਚਾਲੀ ਪੰਤਾਲੀ ਦੀ ਸਵੇਰ ਦਾ ਟਾਈਮ ਸੀ ਤੇ ਜਦੋਂ ਅਜੇ ਤੇ ਚਲੋ ਤੁਹਾਨੂੰ ਪਤਾ ਮਹਾਰਾਜ ਦੀ ਕਿਰਪਾ ਸੀ ਵੀ ਇਹਨਾਂ ਦੀ ਮੰਮੀ ਵੀ ਜਿਹੜੀ ਸੀ ਇੱਥੇ ਸੀ।
ਸਵੇਰ ਦੀ? ਹੂੰ ਅੱਛਾ।
ਇਹ ਦੋਵੇਂ ਪਿਓ ਪੁੱਤ ਸ਼ੈੱਡ ਵਿੱਚ ਹਾਜ਼ਰ ਸੀ।
ਹੂੰ
ਜਦੋਂ ਸ਼ੈੱਡ ਡਿੱਗਾ ਵਾ, ਇਹ ਮਸਾਂ ਹੀ ਬਚਿਆ ਮੁੰਡਾ ਤੇ ਜਿਹੜਾ ਵਾ ਪਿਓ ਦੇ ਥੱਲੇ ਆਉਣ ਕਾਰਨ ਲੱਤ ਜਿਹੜੀ ਆ ਟੁੱਟ ਗਈ ਆ ਤੇ ਉਹਨਾਂ ਦੇ ਸਰੀਏ ਸੁਰੀਏ ਪਏ ਆ ਕਾਫੀ ਤੇ ਲੱਤ ਕਾਫੀ ਟੁੱਟ ਗਈ ਆ।
ਤੇ ਮੈਨੂੰ ਇਹ ਦੱਸੋ ਵੀ ਕਿੰਨਾ ਕੁ ਹਵਾ ਹੈ, ਕਿ ਕਿੰਨਾ ਕੁ ਤੂਫਾਨ ਤੇਜ਼ ਆਇਆ ਹੋਊਗਾ ਜਿਹੜਾ ਵੀ ਐਡੇ ਤਗੜੇ ਅਸੀਂ ਦੇਖਿਆ ਪਿੱਲਰ ਪਾਏ ਨੇ, ਉਹ ਪਿੱਲਰ ਤੱਕ ਜਿਹੜੇ ਡਿੱਗ ਪਏ, ਗਾਰਡਰ ਤੱਕ ਜਿਹੜੇ ਨੇ ਉਹ ਟੇਢੇ ਹੋ ਗਏ ਸੀ। ਕਿੰਨਾ ਕੁ ਹਨੇਰੀ ਮੀਂਹ ਤੂਫਾਨ ਤੇਜ਼ ਆਇਆ ਸੀ ਉਸ?
ਇਹ ਜੀ ਵੇਖੋ, ਜਦੋਂ ਡਿੱਗਾ ਨਾ ਸ਼ੈੱਡ, ਮੀਂਹ ਅਜੇ ਹਟਕੇ ਹਟਿਆ, ਪਤਾ ਨਹੀਂ ਲੱਗਾ ਵੀ ਕੀ ਚਾਣ ਚੱਕ ਹੀ ਮਤਲਬ ਜਿਹੜਾ ਵਾ ਬਣਿਆ ਵੀ ਜਦੋਂ ਮੀਂਹ ਇੰਨਾ ਵੀ ਤੇਜ਼ ਹਨੇਰੀ ਨਹੀਂ ਸੀ ਹੈਗੀ। ਇਹ ਕੁਦਰਤੀ ਆਫਤ ਤੋਂ ਜਿਹੜਾ ਨਾ ਵੀ ਪਰਿਵਾਰ ਜਿਹੜਾ ਵਾ ਪਰਿਵਾਰ ਤੇ ਆ ਵੱਜੀ ਜਿਹੜੀ ਸੱਟ।
ਠੀਕ ਹੈ। ਤੇ ਮੈਨੂੰ ਇਹ ਦੱਸੋ ਵੀ ਪਸ਼ੂਆਂ ਦੀ ਗੱਲ ਕਰੀਏ, ਕਿੰਨੇ ਕੁ ਪਸ਼ੂ ਇੱਥੇ ਬੰਨੇ ਹੋਏ ਸੀ ਤੇ ਉਹਨਾਂ ਵਿੱਚ ਮੌਤ ਕਿਹਦੀ ਇੱਕ ਪਸ਼ੂ ਦੀ ਜਿਹੜੀ ਹੋਈ ਹੈ ਜੀ?
ਹਾਂਜੀ, ਉਹ ਕੋਈ ਲੱਖ ਤੋਂ ਪਲੱਸ ਕੋਈ ਦੱਸਦੇ ਸੀ ਪਹੂ ਇਹਨਾਂ ਨੇ ਲਿਆ ਵਾ ਤੇ ਤੁਹਾਨੂੰ ਜਿੱਦਾਂ ਦੱਸੀਏ ਕਿ ਤੁਹਾਨੂੰ ਪਰਿਵਾਰ ਕੋ ਪਤਾ ਲੱਗ ਜਾਣਾ ਵਾ, ਇਹਨਾਂ ਨੇ ਕੋਈ ਬੈਂਕ ਕੋ ਲੋਨ ਲੈ ਕੇ ਇੱਕ ਧੰਦਾ ਸ਼ੁਰੂ ਕੀਤਾ ਨਵਾਂ। ਪੈਲੀ ਥੋੜ੍ਹੀ ਇਹਨਾਂ ਕੋਲ, ਬਿਲਕੁਲ ਨਾ ਮਾਤਰ ਆ, ਕਿੱਲਾ ਸਵਾ ਕਿੱਲਾ ਪੈਲੀ ਆ।
ਪਰ ਕੀ ਲੱਗਦਾ ਨਹੀਂ ਕਿਸਾਨ ਤੇ ਪਹਿਲਾਂ ਹੀ ਮਰਿਆ ਹੁੰਦਾ ਵਾ ਜਦੋਂ ਇਸ ਤਰ੍ਹਾਂ ਦੇ ਹਾਲਾਤ ਹੁੰਦੇ ਨੇ, ਇਸ ਤਰ੍ਹਾਂ ਦੀਆਂ ਉਹਨਾਂ ਨੂੰ ਜਿਹੜੀ ਕਿ ਤੂਫਾਨ ਹਨੇਰੀ ਜਿਹੜੇ ਝੱਲਣਾ ਪੈਂਦਾ ਤੇ ਹੋਰ ਥੱਲੇ ਆ ਜਾਂਦਾ, ਕੀ ਲੱਗਦਾ ਇਹਨਾਂ ਕੋਲ ਉੱਠਿਆ ਜਾਊਗਾ ਪਰਿਵਾਰ ਕੋਲ ਕਿਸੇ ਤਰ੍ਹਾਂ?
ਵੇਖੋ ਜੀ, ਇਹ ਹੁਣ ਸਰਕਾਰਾਂ ਮਦਦ ਕਰ ਸਕਦੀਆਂ ਵਾ ਤੇ ਚਾਹੇ ਬੈਂਕ ਕੋ ਜਿੱਦਾਂ ਲੋਨ ਲਿਆ ਵਾ ਉਹ ਸਾਥ ਦੇ ਸਕਦੀ ਬੈਂਕ। ਤੇ ਤੁਹਾਨੂੰ ਪਤਾ ਵਾ ਬਾਕੀ ਇਹਨਾਂ ਦੇ ਫਾਦਰ ਸਾਹਿਬ ਜਿਹੜੇ ਆ ਕਾਫੀ ਸੱਟਾਂ ਲੱਗੀਆਂ, ਉਹ ਹਸਪਤਾਲ ਦਾਖਲ ਆ।
ਮੈਨੂੰ ਦੱਸੋ ਵੀ ਰੋਜ਼ਗਾਰ ਸ਼ੁਰੂ ਕੀਤਾ ਸੀ, ਮੁੰਡੇ ਨੂੰ ਸ਼ੁਰੂ ਕਰਕੇ ਦਿੱਤਾ ਸੀ ਰੋਜ਼ਗਾਰ ਵੀ ਇਹ ਦੁੱਧ ਦਾ ਕੰਮ ਸ਼ੁਰੂ ਕਰੂਗਾ, ਆਪਣਾ ਜਿਹੜਾ ਘਰ ਦਾ ਕਾਰੋਬਾਰ ਹੈ ਜਿਹੜਾ ਉਹ ਲੈ ਕੇ ਚੱਲੂਗਾ। ਕੀ ਲੱਗਦਾ ਉਹ ਕਾਰੋਬਾਰ ਵੀ ਠੱਪ ਹੋ ਗਿਆ, ਜਿਹੜਾ ਕਰਜ਼ਾ ਲਿਆ ਸੀ ਸਿਰ ਤੇ ਉਹ ਵੀ ਸਿਰ ਤੇ ਚੜ੍ਹ ਗਿਆ ਹੁਣ?
ਹਾਂਜੀ, ਤੁਹਾਨੂੰ ਜਿੱਦਾਂ ਪਤਾ ਦੱਸਿਆ ਵੀ ਸੱਟ ਲੱਗਣੇ ਕਰਕੇ ਤੇ ਸ਼ੈੱਡ ਵੀ ਸਾਰਾ ਡੇ ਪਿਆ। ਤੁਸੀਂ ਇੱਕ ਵਾਰੀ ਨਿਗਾਹ ਮਾਰੋ ਵੀ ਉਹ ਮਸਾਂ ਹੀ ਉਹ ਨੈਟ ਨੂਟ ਪਾ ਕੇ ਤੇ ਡੰਗਰ ਰੱਖਣ ਡਏ ਆ ਤੇ ਸ਼ੈੱਡ ਦੇ ਤੁਹਾਨੂੰ ਪਤਾ ਲੱਗ ਗਿਆ ਵੀ ਸਾਰਾ ਡਿੱਗ ਪਿਆ ਇਹਨਾਂ ਦੇ। ਹਾਂਜੀ।
ਬਿਲਕੁਲ ਜੀ। ਹੁਣ ਮੰਗ ਕੀ ਕਰਦੇ ਹੋ ਸਰਕਾਰ ਕੋਲ, ਕਿਸ ਤਰ੍ਹਾਂ ਪਰਿਵਾਰ ਦੀ ਮਦਦ ਹੋਣੀ ਚਾਹੀਦੀ ਆ ਜਿਸ ਤਰ੍ਹਾਂ ਪਰਿਵਾਰ ਮਾਲੀ ਸਹਾਇਤਾ ਚੋਂ ਬਾਹਰ ਨਿਕਲ ਸਕੇ?
ਹਾਂਜੀ, ਮਦਦ ਤੇ ਵੇਖੋ ਬੈਂਕੋਂ ਲੋਨ ਲਿਆ ਵਾ ਨਾ, ਕਿਸ਼ਤ ਵੀ ਜਾਣੀ ਆ ਮਹੀਨੇ ਬਾਅਦ, ਤੇ ਡੰਗਰਾਂ ਦੇ ਬਾਕੀ ਵੀ ਸੱਟਾਂ ਕਾਫੀ ਆ, ਪਰਿਵਾਰ ਦੇ ਜਿਹੜੇ ਆ ਉਹ ਵੀ ਸੱਟ ਲੱਗ ਗਈ ਆ, ਹਸਪਤਾਲ ਦਾਖਲ ਆ। ਅੱਜ ਮੇਰੇ ਹਿਸਾਬ ਨਾਲ ਕੁਛ ਚਾਰ ਪੰਜ ਦਿਨ ਹੋ ਗਏ ਆ ਦਾਖਲ ਆ।
ਠੀਕ।
ਛੱਬੀ ਤਰੀਕ ਦੀ ਇਹ ਘਟਨਾ ਵਾ ਸਵੇਰ ਦੀ, ਤੇ ਤੁਹਾਨੂੰ ਪਤਾ ਡੇਲੀ ਖਰਚਾ ਉੱਧਰ ਵੀ ਤੇ ਇੱਧਰੋਂ ਦੁੱਧ ਦਾ ਵੀ ਇਨਕਮ ਜਿਹੜੀ ਆਉਂਦੀ ਕੋਈ ਡੇਲੀ, ਉਹ ਵੀ ਬੰਦ ਹੋ ਚੁੱਕੀ ਆ।
ਮੈਨੂੰ ਵੀ ਪਤਾ ਲੱਗਾ ਵੀ ਤੁਸੀਂ ਕਾਫੀ ਜਦੋਂ ਇਹ ਘਟਨਾ ਵਾਪਰੀ ਆ, ਤੁਸੀਂ ਸਾਹਮਣੇ ਸੀ, ਤੁਸੀਂ ਬੰਦੇ ਵਗੈਰਾ ਭੇਜੇ, ਖੁਦ ਭੱਜੇ ਆਏ ਤੇ ਉਹ ਕਹਿੰਦੇ ਵੀ ਗੁਰਦੁਆਰੇ ਦੀ ਲੋਸਮੀਟ ਵੀ ਕਰਾਈ ਬਾਬੇ ਨੂੰ, ਫਿਰ ਜਾ ਕੇ ਜਿਹੜੀ ਪਿੰਡ ਵਾਸੀ ਇਕੱਠੇ ਹੋਏ ਤੇ ਫਿਰ ਜਾ ਕੇ ਪਰਿਵਾਰਾਂ ਦੀ ਜਿਹੜੀ ਜਾਨ ਬਚੀ ਆ।
ਹਾਂਜੀ, ਮਤਲਬ ਅਸੀਂ ਜਦੋਂ ਮੌਕੇ 'ਤੇ ਵੇਖਿਆ ਤੇ ਇਹਨਾਂ ਨੇ ਇਹਨਾਂ ਦਾ ਫਾਦਰ ਸਾਹਿਬ ਜਿਹੜੇ ਉਹ ਕੱਢ ਲਏ ਸੀ ਵਿੱਚੋਂ ਬੰਦਿਆਂ ਨੇ ਆ ਕੇ, ਦੋ ਤਿੰਨ ਜਿਹੜੇ ਮੈਂ ਭਜਾਏ ਨਾ ਪਹਿਲਾਂ ਮੇਰੇ ਤੋਂ ਜਿਹੜੇ ਆਏ ਆ, ਉਹ ਦੁੱਧ ਲੈ ਕੇ ਆਏ ਆ ਡੇਅਰੀ ਦੇ ਉੱਤੇ, ਤੇ ਮੈਂ ਉਹ ਡਿੱਗੀਆਂ ਰੱਖ ਲਈਆਂ, ਮੈਂ ਦੁੱਧ ਨਹੀਂ ਪਾਇਆ। ਮੈਂ ਕਿਹਾ ਜਾਓ ਜਾ ਕੇ ਨਾ ਉਹਦਾ ਸ਼ੈੱਡ ਡਿੱਗ ਪਿਆ, ਪਹਿਲਾਂ ਵੇਖੋ ਜਾ ਕੇ। ਮੈਂ ਦੋ ਕੁ ਬੰਦੇ ਹੋਰ ਮਤਲਬ ਲੈ ਕੇ ਤੇ ਆਪ ਜਦੋਂ ਆਇਆ ਤੇ ਫਿਰ ਵੇਖਿਆ ਜਦੋਂ ਤੇ ਤਰਪਾਲ ਤਰਪੂਲ ਪਾਈ ਆ ਤੇ ਉਹ ਗਾਂ ਜਿਹੜੀ ਆ ਮੌਕੇ 'ਤੇ ਸਾਹ ਨਹੀਂ ਕੋਈ ਨਿਕਲਿਆ।
ਖਤਮ ਹੋ ਗਈ।
ਹਾਂਜੀ ਹਾਂਜੀ।
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖ ਸਕਦੇ ਹੋ ਵੀ ਬਹੁਤ ਦਰਦਨਾਕ ਤਸਵੀਰਾਂ ਨੇ, ਤੁਹਾਡੀਆਂ ਵੀ ਹਿਰਦੇ ਜਿਹੜਾ ਵਰੂੰਦਿਆ ਜਾਊਗਾ। ਇੱਕ ਕਿਸਾਨ ਜਿਹੜਾ ਵਾ ਆਪਣੇ ਪੁੱਤ ਨੂੰ ਰੋਜ਼ਗਾਰ ਸ਼ੁਰੂ ਕਰਨ ਵਾਸਤੇ ਇੱਕ ਡੇਅਰੀ ਫਾਰਮ ਕਹਿ ਸਕਦੇ ਆ ਕਿ ਗਾਵਾਂ ਦਾ ਜਿਹੜਾ ਕਾਰੋਬਾਰ ਸ਼ੁਰੂ ਕਰ ਦਿੱਤਾ ਸੀ ਵੀ ਦੁੱਧ ਦਾ ਕਾਰੋਬਾਰ ਸ਼ੁਰੂ ਕਰਕੇ ਕੋਈ ਮਿਹਨਤ ਮਜ਼ਦੂਰੀ ਕਰੂਗਾ, ਜਿਸ ਤਰ੍ਹਾਂ ਦੇ ਹਾਲਾਤ ਨੇ, ਪਰ ਕਰਜ਼ਾ ਚੁੱਕਿਆ ਸੀ, ਕਰਜ਼ੇ ਥੱਲੇ ਆ ਗਿਆ ਪਰਿਵਾਰ, ਜਿਸ ਤਰ੍ਹਾਂ ਦੇ ਹਾਲਾਤ ਹੋ ਗਏ ਨੇ। ਵੀਰੇ, ਕਿੰਨਾ ਕੁ ਨੁਕਸਾਨ ਹੋ ਚੁੱਕਿਆ ਵਾ? ਗਾਵਾਂ ਦੀ ਗੱਲ ਕਰੀਏ, ਕਿੰਨੇ ਕਿੱਥੇ ਪਸ਼ੂ ਬੰਨੇ ਹੋਏ ਸੀ?
ਤਿੰਨ ਮੱਝਾਂ ਸੀ, ਅੱਠ ਪੰਜ ਛੇ ਗਾਈਆਂ ਸੀ ਅਤੇ ਕੁਛ ਬੱਚੇ ਸੀ।
ਹੂੰ ਬੱਚੇ ਸੀ।
ਹਾਂ, ਚੌਦਾਂ ਪੰਦਰਾਂ ਪਸ਼ੂ।
ਟੋਟਲ ਕਿੰਨੀਆਂ ਸੀ ਸਾਰੀਆਂ ਜਿਹੜੀਆਂ ਗਾਵਾਂ? ਚੌਦਾਂ ਪੰਦਰਾਂ ਦੇ।
ਹਾਂਜੀ
ਮੈਨੂੰ ਇਸ ਵੀ ਚੌਦਾਂ ਪੰਦਰਾਂ ਜੋ ਪਸ਼ੂ ਸੀ, ਜਦੋਂ ਇੱਥੇ ਤੁਹਾਡੇ ਪਿਤਾ ਜੀ ਵੀ ਥੱਲੇ ਆ ਗਏ ਸੀ, ਕਿਸ ਤਰ੍ਹਾਂ ਕੱਢਿਆ ਗਿਆ? ਸਾਨੂੰ ਪਤਾ ਲੱਗਾ ਤੁਸੀਂ ਵੀ ਥੱਲੇ ਆ ਗਏ ਸੀ, ਕਿਸ ਤਰ੍ਹਾਂ ਤੁਹਾਡੀ ਜਾਨ ਬਚਾਈ ਸਾਰੀ?
ਹਾਂਜੀ। ਮੈਂ ਤਾਂ ਹਿੱਲ ਹੁੱਲ ਕੇ ਇੱਥੋਂ ਨਿਕਲ ਗਿਆ ਸੀ ਕਿਉਂਕਿ ਖੁਰਲੀ ਲੱਗ ਗਈ, ਉਹਦਾ ਕਰਕੇ ਬਚਾਅ ਹੋ ਗਿਆ।
ਹੂੰ
ਅਤੇ ਮੁੜ ਕੇ ਮੈਂ ਭੱਜਾ ਭੱਜਾ ਗਿਆ ਅਤੇ ਮੈਂ ਕਿਹਾ ਪਾਪਾ ਜੀ ਕਿੱਥੇ ਜਾਂਦੇ ਵੀ ਬੰਦੇ ਲੈ ਕੇ ਆ, ਅਤੇ ਉਹਨਾਂ ਨੇ ਆਵਾਜ਼ ਦਿੱਤੀ ਆ ਅਤੇ ਬੰਦੇ ਲੈ ਕੇ ਆ ਅਤੇ ਛੇਤੀ ਛੇਤੀ ਕੱਢ ਉਹਨੂੰ।
ਥੱਲੇ ਸੀ ਤੁਹਾਡੇ ਪਿਤਾ ਜੀ?
ਹਾਂਜੀ, ਥੱਲੇ ਸੀ, ਗਾਈਂ ਲਾਗੇ ਸੀ ਵਿਚਕਾਰ ਦੇ।
ਤੇ ਮੈਨੂੰ ਇਸ ਵੀ ਜਿਹੜੀ ਗਾਂ ਕਹਿੰਦੇ ਨਵੀਂ ਲਿਆਂਦੀ ਸੀ ਲੱਖ ਸਵਾ ਲੱਖ ਦੀ, ਉਹ ਕਿੰਨਾ ਕੁ ਚਿਰ ਲਿਆਂਦੀ ਨੂੰ ਹੋ ਗਿਆ ਸੀ, ਕਿੰਨਾ ਕੁ ਨੁਕਸਾਨ ਹੋ ਗਿਆ ਉਹਨਾਂ ਕਰਕੇ? ਕੀ ਸ਼ੁਰੂ ਕੀਤਾ ਸੀ ਵੀ ਕਾਰੋਬਾਰ ਦੁੱਧ ਚੰਗਾ ਦਊਗੀ ਜਾਂ ਹੋਰ ਜਿਹੜਾ ਕਾਰੋਬਾਰ ਵਧਾਉਣ ਵਾਸਤੇ, ਕੀ ਸੁਪਨੇ ਕੀ ਦੇਖੇ ਸੀ ਤੁਸੀਂ?
ਸੁਪਨੇ ਤਾਂ ਬਹੁਤ ਵੇਖੇ ਸੀ ਵੀ ਵੱਡਾ ਡੇਅਰੀ ਫਾਰਮ ਖੋਲ੍ਹਾਂਗੇ, ਕੁਛ ਘਰ ਦਾ ਗੁਜ਼ਾਰਾ ਹੋਊ।
ਹੂੰ
ਉਹ ਗੁਜ਼ਾਰੇ ਸੁਪਨੇ ਸਾਰੇ ਵਿੱਚੇ ਰਹਿ ਗਏ ਜੀ।
ਕੀ ਲੱਗਦਾ ਸਾਰੇ ਸੁਪਨੇ ਚਕਨਾਚੂਰ ਹੋ ਗਏ ਨੇ? ਜਿਸ ਤਰ੍ਹਾਂ ਦੇ ਹਾਲਾਤ ਅਸੀਂ ਦੇਖੇ ਨੇ ਇੱਥੇ, ਜਿਸ ਤਰ੍ਹਾਂ ਇੱਟਾਂ ਰੋੜੇ ਖਿਲਰੇ ਪਏ ਨੇ, ਕੀ ਲੱਗਦਾ ਸੁਪਨੇ ਵੀ ਚਕਨਾਚੂਰ ਹੋ ਗਏ ਨੇ?
ਹਾਂਜੀ, ਸੁਪਨੇ ਆਉਣਾ ਉਹ ਹਟ ਗਏ ਜੀ। ਹੁਣ ਕਰਜ਼ੇ ਚੁੱਕ ਕੇ ਲਾਏ ਸੀ ਅਤੇ ਹੁਣ ਕਿੱਥੋਂ ਦੇਵਾਂਗੇ, ਬੈਂਕ ਦੀ ਕਿਸ਼ਤ ਵੀ ਆਉਣ ਵਾਲੀ ਆ ਅਤੇ ਆਹ ਹੁਣ ਡਏ ਆ ਵੀ ਡੰਗਰ ਪਸ਼ੂ ਕੋਈ ਜਿਹੜੇ ਬਚੇ ਆ ਉਹ ਦੁੱਧ ਨਹੀਂ ਦੇ ਰਹੇ।
ਹੂੰ ਤੇ ਮੈਨੂੰ ਇਸ ਵੀ ਜਿਹੜੇ ਬਾਕੀ ਪਸ਼ੂ ਨੇ, ਜਿਹੜੇ ਬਾਕੀ ਜ਼ਖਮੀ ਨੇ, ਉਹਨਾਂ ਦੇ ਕੀ ਹਾਲਾਤ ਨੇ? ਉਹਨਾਂ ਦਾ ਕਿੰਨਾ ਕੁ ਨੁਕਸਾਨ ਹੋ ਗਿਆ, ਕਿ ਸੱਟਾਂ ਕਿੱਥੇ ਕਿੱਥੇ ਲੱਗੀਆਂ ਉਹਨਾਂ ਨੂੰ?
ਸੱਟਾਂ ਲੱਕ 'ਚ ਲੱਤਾਂ 'ਤੇ, ਇੱਕ ਗਾਈਂ ਕੋਲ ਤੁਰਿਆ ਨਹੀਂ ਜਾਂਦਾ ਜੀ ਅਤੇ ਗਾਈਂ ਦੇ ਇੱਕ ਇੱਕ ਮੱਝ ਦੇ ਗਾਡਰ ਵੱਜੇ ਜਿਹਨੇ ਸਾਰਾ ਵਜਨ ਚੁੱਕ ਛੱਡਿਆ ਜੀ।
ਹੂੰ ਦੁੱਧ ਦਿੰਦੇ ਕਿ ਨਹੀਂ ਦਿੰਦੇ ਉਹ?
ਦੁੱਧ ਨਹੀਂ ਦਿੰਦੀ ਜੀ।
ਤੇ ਮੈਨੂੰ ਦੱਸੋ ਵੀ ਆਹ ਜਿਹੜੇ ਹੱਥ 'ਚ ਕੜੇ ਫੜੇ ਨੇ, ਆਹ ਜਿਹੜੀ ਗਾਨੀ ਫੜੀ ਆ, ਇਹ ਉਸੇ ਗਾਂ ਦੀ ਹੈ ਜਿਹੜੀ ਗਾਂ ਦੀ ਡੈਥ ਹੋਈ ਆ?
ਹਾਂਜੀ, ਉਸੇ ਗਾਂ ਜੀ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਕਿੰਨੇ ਚਾਵਾਂ ਨਾਲ ਲਿਆਂਦੀ ਸੀ ਗਾਈ ਅਤੇ ਸੋਚਿਆ ਸੀ ਵੀ ਕਾਰੋਬਾਰ ਸ਼ੁਰੂ ਕਰਾਂਗੇ। ਅੱਜ ਸਿਰਫ ਇਹ ਹੱਥਾਂ ਵਿੱਚ ਕੜੇ ਰਹਿ ਗਏ ਨੇ ਜਾਂ ਗਾਈ ਦੀ ਜਿਹੜੀ ਆ ਕਿ ਗਾਣੀ ਰਹਿ ਗਈ ਆ। ਤੁਸੀਂ ਦੇਖ ਸਕਦੇ ਹੋ ਪਰਿਵਾਰ ਕਿੰਨਾ ਜਿਹੜਾ ਮਦਹਾਲੀ ਦੇ ਥੱਲੇ ਆ ਗਿਆ, ਪਰਿਵਾਰ ਕਰਜ਼ੇ ਦੇ ਥੱਲੇ ਆ ਗਿਆ। ਕੀ ਲੱਗਦਾ ਵੀ ਹੁਣ ਕਰਜ਼ੇ ਤੋਂ ਉੱਠਿਆ ਜਾਊਗਾ ਕਿ ਨਹੀਂ ਜਾਊਗਾ ਹੁਣ?
ਨਹੀਂ, ਹੁਣ ਨਹੀਂ ਉੱਠਿਆ ਜੀ। ਇੱਕ ਵਾਰਾਂ ਕਰਜ਼ਾ ਚੁੱਕ ਕੇ ਬੈਂਕ ਕੋਲ ਲੋਨ ਲੈ ਕੇ ਫੇਰ ਡੇਅਰੀ ਫਾਰਮ ਸ਼ੁਰੂ ਕੀਤਾ ਸੀ ਅਤੇ ਹੁਣ ਹੁਣ ਲੋਨ ਕੀ ਕੋਲ ਲਾਉਣਾ।
ਹੂੰ ਕੀ ਸਰਕਾਰ ਕੋ ਕੀ ਮੰਗ ਕਰਦੇ ਹੋ? ਕਿਸ ਤਰ੍ਹਾਂ ਹੁਣ ਤੁਹਾਡਾ ਜਿਹੜਾ ਨੁਕਸਾਨ ਆ, ਕਿਸ ਤਰ੍ਹਾਂ ਦੀ ਭਰਪਾਈ ਹੋਣੀ ਚਾਹੀਦੀ ਹੈ, ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਇਹੋ ਮੰਗ ਕਰਦੇ ਮੁ ਮੁਆਵਜ਼ਾ ਦਿੱਤਾ ਜਾਵੇ ਸਾਨੂੰ, ਸਰਕਾਰ ਕੁਛ ਦਿੱਤੇ, ਅਸੀਂ ਬੈਂਕ ਦੀ ਕਿਸ਼ਤ ਤਾਰੀ ਜਾਂ ਬੈਂਕ ਦਾ ਲੋਨ ਮਾਫ ਕੀਤਾ ਜਾਵੇ ਅਤੇ ਸ਼ੈੱਡ ਦਾ ਕੁਛ ਮਿਲੇ ਸਾਨੂੰ।
ਹੂੰ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਤੁਸੀਂ ਦੇਖਿਆ ਪਰਿਵਾਰ ਦੇ ਕਹਿਣਾ ਵੀ ਕਰਜ਼ਾ ਜਿਹੜਾ ਮਾਫ ਕੀਤਾ ਜਾਣਾ ਚਾਹੀਦਾ, ਕਿਉਂਕਿ ਪਰਿਵਾਰ ਦਾ ਰਿਹਾ ਕੁਛ ਨਹੀਂ ਆ। ਜਿਹੜਾ ਕਿ ਕਾਰੋਬਾਰ ਸ਼ੁਰੂ ਕੀਤਾ ਸੀ, ਅੱਜ ਇੱਥੇ ਜਿਹੜੇ ਚੌਦਾਂ ਪੰਦਰਾਂ ਜਿਹੜੇ ਪਸ਼ੂ ਸੀ, ਸਭ ਕੁਝ ਜਿਹੜੇ ਨੇ ਨਾਸ਼ ਹੋ ਗਏ ਨੇ ਅਤੇ ਉਹਨਾਂ ਵਿੱਚ ਸ਼ੈੱਡ ਪਾਇਆ ਸੀ ਚਾਰ ਪੰਜ ਲੱਖ ਰੁਪਏ ਚੁੱਕ ਕੇ, ਉਹ ਵੀ ਕਰਜ਼ੇ ਥੱਲੇ ਆ ਗਏ ਨੇ। ਲਾਗੇ ਨੇ ਸਰਦਾਰ ਸਾਹਿਬ। ਸਰਦਾਰ ਜੀ, ਕੀ ਕਹਿਣਾ ਚਾਹੋਗੇ, ਕਿੰਨਾ ਕੁ ਪਰਿਵਾਰ ਦਾ ਘਾਟਾ ਪੈ ਗਿਆ ਇਹ?
ਬਹੁਤ ਜ਼ਿਆਦਾ ਘਾਟਾ ਪੈ ਗਿਆ ਜੀ, ਲੱਖਾਂ ਰੁਪਈਆਂ ਦਾ ਘਾਟਾ ਪੈ ਗਿਆ ਪਰਿਵਾਰ ਨੂੰ।
ਹਾਂ ਹੂੰ ਪਰਿਵਾਰ ਦੇ ਕਹਿੰਦੇ ਰੋਜੀ ਰੋਟੀ ਦਾ ਗੁਜ਼ਾਰਾ ਸਿਰਫ ਐਸੇ ਦਾ ਹੀ, ਦੁੱਧ ਦਾ ਕਾਰੋਬਾਰ ਕਰਦੇ ਸਿਰਫ ਇਹ।
ਦੁੱਧ ਦਾ ਹੀ ਕਾਰੋਬਾਰ ਕਰਦੇ ਜੀ, ਜ਼ਮੀਨ ਬਹੁਤ ਘੱਟ ਹੈ ਜੀ।
ਹੂੰ ਤੇ ਮੈਂਬਰ ਸਾਹਿਬ, ਹੁਣ ਕਿਸ ਤਰ੍ਹਾਂ ਪਰਿਵਾਰ ਦੀ ਮਦਦ ਹੋਣੀ ਚਾਹੀਦੀ ਹੈ? ਕੀ ਹਾਲਾਤ ਨੇ ਪਰਿਵਾਰ ਦੇ? ਕਹਿੰਦੇ ਘਰ ਦਾ ਮੁਖੀਆ ਜਿਹੜਾ ਉਹ ਵੀ ਹਸਪਤਾਲ ਵਿੱਚ ਦਾਖਲ ਆ।
ਉਹ ਹਸਪਤਾਲ 'ਚ ਦਾਖਲ ਆ ਜੀ, ਲੱਤ ਟੁੱਟ ਗਈ ਉਹਦੀ, ਦੋਵੇਂ ਹੱਡੀਆਂ ਟੁੱਟ ਗਈਆਂ ਲੱਤ ਦੀਆਂ। ਤੇ ਬੈਂਕ ਦਾ ਕਰਜ਼ਾ ਮਾਫ ਕੀਤਾ ਜਾਵੇ ਤੇ ਇਹਦੀ ਜਾਣੀ ਕਿ ਸਹਾਇਤਾ ਕੀਤੀ ਜਾਵੇ ਜੀ।
ਦਾਨੀ ਸੱਜਣਾ ਨੂੰ ਕੀ ਅਪੀਲ ਕਰਨਾ ਚਾਹੋਗੇ, ਜਿਹੜੇ ਸਮਾਜ ਸੇਵੀ ਨੇ, ਐਨ ਆਰ I ਵੀਰ ਨੇ, ਹਮੇਸ਼ਾ ਪੰਜਾਬੀ ਪੰਜਾਬੀ ਦੀ ਬਾਂਹ ਫੜਦਾ ਵਾ, ਕੀ ਲੱਗਦਾ ਅੱਜ ਪਰਿਵਾਰ ਦੀ ਸਾਰ ਲੈਣੀ ਚਾਹੀਦੀ ਆ, ਅੱਜ ਇਹਨਾਂ ਪਰਿਵਾਰਾਂ ਦੀ ਬਾਂਹ ਫੜਨੀ ਚਾਹੀਦੀ ਆ ਅੱਗੇ ਆ ਕੇ?
ਬਾਂਹ ਫੜਨੀ ਚਾਹੀਦੀ ਜੀ ਜ਼ਰੂਰ, ਥੋੜ੍ਹੀ ਥੋੜ੍ਹੀ ਫੜ ਲੈਣ ਤਾਂ ਵੀ ਬਾਂਹ ਫੜ ਲੈਣ, ਜ਼ਿਆਦਾ ਮਦਦ ਨਹੀਂ ਕੋਈ ਕਰ ਸਕਦਾ, ਥੋੜ੍ਹੀ ਥੋੜ੍ਹੀ ਮਦਦ ਕਰ ਦੇਣ।
ਤੇ ਮੈਨੂੰ ਇਸ ਪਿੰਡ ਵਾਸੀਆਂ ਦੇ ਕਹਿੰਦੇ ਬੜਾ ਵੱਡਾ ਸਹਿਯੋਗ ਆ, ਕਹਿੰਦੇ ਪਿੰਡ ਵਾ ਛੱਜਲਵਾੜੀ ਦੀ ਬਹੁਤ ਸ਼ਾਬਾਸ਼ ਉਸ ਪਿੰਡ ਵਾਸੀਆਂ ਦੇ। ਕਹਿੰਦੇ ਵੀ ਇੱਕ ਅਨਾਊਂਸਮੈਂਟ ਕਰਾਈ ਗੁਰਦੁਆਰਾ ਸਾਹਿਬ ਵਿੱਚ, ਸਾਰਾ ਪਿੰਡ ਇਕੱਠਾ ਹੋ ਗਿਆ ਤੇ ਆ ਕੇ ਸ਼ੈੱਡ ਥੱਲਿਓਂ ਆ ਕੇ ਕੱਢਿਆ ਸਰਦਾਰ ਜੀ ਨੂੰ। ਜੇ ਰੱਬ ਨਾ ਕਰੇ ਨਾ ਕੋਈ ਆਉਂਦਾ ਤੇ ਨੁਕਸਾਨ ਜੀ ਦਾ ਵੀ ਹੋ ਸਕਦਾ ਸੀ।
ਹਾਂਜੀ, ਉਹ ਹੱਸਦਾ ਸੀ, ਇੱਕ ਬਾਰਿਸ਼ ਵਰ ਕੇ ਹਟੀ ਸੀ ਤੇ ਇਸ ਕਰਕੇ ਦੁਨੀਆ ਦੁੱਧ ਦੇਣ ਆਉਣ ਡਈ ਡੇਅਰੀ ਤੇ, ਇਸ ਕਰਕੇ ਇਕੱਠੇ ਹੋ ਗਏ, ਸੌ ਡੇਢ ਸੌ ਬੰਦਾ ਇਕੱਠਾ ਹੋ ਕੇ ਫੇਰ ਕੱਢਿਆ ਜੀ।
ਕੀ ਲੱਗਦਾ ਵੀ ਇਸ ਤਰ੍ਹਾਂ ਅਸੀਂ ਦੇਖਿਆ ਸ਼ੈੱਡ ਤੇ ਕਾਫੀ ਮਜ਼ਬੂਤ ਸੀ, ਪਿੱਲਰ ਤੱਕ ਪਾਏ ਸੀ, ਕੀ ਲੱਗਦਾ ਵੀ ਕਿੰਨਾ ਕੁ ਜਿਹੜਾ ਸ਼ੈੱਡ ਸੀ ਜਾਂ ਗਾਡਰ ਤੱਕ ਜਿਹੜੇ ਅਸੀਂ ਦੇਖਿਆ ਮਰੋੜੇ ਗਏ, ਇਸ ਤਰ੍ਹਾਂ ਦੇ ਹਾਲਾਤ ਸੀ, ਕਿੰਨਾ ਕੁ ਲੱਗਦਾ ਦਰਦਨਾਕ ਹਾਦਸਾ ਹੋਊਗਾ ਜਿਹੜਾ ਵਾਕਿਆ ਗਿਆ ਵਰਤਿਆ?
ਇਹ ਬਹੁਤ ਵੱਡਾ ਹਾਦਸਾ ਹੋਇਆ ਜੀ, ਜਿਹਦੇ ਇੰਨੇ ਕੋ ਬੰਦੋਬਸਤ ਕਰਕੇ ਪਾਇਆ ਸੀ, ਹਿੱਲਣ ਦਾ ਚਾਂਸ ਹੀ ਨਹੀਂ। ਇਹ ਪਤਾ ਨਹੀਂ ਕੀ ਮਹਾਰਾਜ ਵੱਲੋਂ ਕਰੋਪੀ ਆ ਗਈ ਹੈ।
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ। ਤੁਸੀਂ ਦੇਖਿਆ ਵੀ ਹਰ ਕੋਈ ਕਹਿ ਰਿਹਾ ਵੀ ਬਹੁਤ ਕਰੋਪੀ ਆ ਗਈ ਆ, ਪਤਾ ਨਹੀਂ ਮਹਾਰਾਜ ਵੱਲੋਂ ਕਿਸ ਤਰ੍ਹਾਂ ਪਰਿਵਾਰ ਦਾ ਜਿਹੜਾ ਵੱਡਾ ਹਾਦਸਾ ਹੋ ਗਿਆ। ਇਹ ਨੌਜਵਾਨ ਆ, ਪੜ੍ਹਿਆ ਲਿਖਿਆ ਨੌਜਵਾਨ ਸੀ, ਨੌਕਰੀ ਨਹੀਂ ਮਿਲੀ ਪਰ ਨੌਜਵਾਨ ਨੂੰ ਸੋਚਿਆ ਸੀ ਵੀ ਰੋਜ਼ਗਾਰ ਖੋਲ੍ਹ ਕੇ ਦੇਵਾਂਗੇ ਦੁੱਧ ਦਾ, ਪਰ ਉਹ ਵੀ ਜਿਹੜਾ ਕਾਰੋਬਾਰ ਆ, ਗਾਵਾਂ ਲਿਆਂਦੀਆਂ ਸੀ ਕਰਜ਼ਾ ਚੁੱਕ ਕੇ, ਉਹ ਗਾਂ ਜਿਹੜੀ ਇੱਕ ਜਿਹੜੀ ਆ ਉਹ ਮਰ ਗਈ ਆ। ਬਾਕੀ ਜਿਹੜੇ ਪਸ਼ੂ ਨੇ ਉਹ ਵੀ ਜਿਹੜੇ ਜ਼ਖਮੀ ਹੋ ਗਏ ਨੇ, ਤੇ ਹੁਣ ਇਲਾਜ ਜਿਹੜਾ ਵਾ ਉਹ ਸਰਕਾਰੀ ਇਲਾਜ ਕਰ ਰਹੇ ਨੇ, ਪਰ ਫਿਰ ਵੀ ਮੰਗ ਆ ਸਰਕਾਰ ਕੋਲ ਵੀ ਇਹਨਾਂ ਦਾ ਜਿਹੜਾ ਕਰਜ਼ਾ ਤੱਕ ਜਿਹੜਾ ਉਹ ਮਾਫ ਕੀਤਾ ਜਾਵੇ। ਬਾਊ ਜੀ, ਤੁਹਾਡਾ ਕੀ ਸਾਈ ਨਾਂ ਆ?
ਸਰ, ਮੇਰਾ ਕੁਲਦੀਪ ਸਿੰਘ ਹੈ ਜੀ।
ਕੁਲਦੀਪ ਸਿੰਘ ਜੀ, ਹਾਲਾਤ ਤੁਸੀਂ ਦੇਖੇ ਮੌਕੇ ਦੇ ਸਾਰੇ, ਕਿਸ ਤਰ੍ਹਾਂ ਦੇ ਹਾਲਾਤ ਸੀ, ਦਰਸ਼ਕਾਂ ਨੂੰ ਸਾਂਝਾ ਕਰਦੇ ਹੋ।
ਸਰ, ਮੈਂ ਇੱਕ ਹੀ ਮਿੰਟ ਬਾਹਰ ਨਿਕਲਿਆ ਗੇਟ ਤੋਂ, ਇਹ ਦੋਵੇਂ ਪਿਓ ਪੁੱਤ ਅੰਦਰ ਸੀ ਤੇ ਦੋਨੇ ਮਤਲਬ ਥੱਲੇ ਦੱਬ ਗਏ ਸੀ, ਜਿਹੜੇ ਮਤਲਬ ਦਿਸ ਵੀ ਨਹੀਂ ਰਹੇ। ਇਹ ਮੁੰਡਾ ਘਸੀਟ ਘਸੀਟ ਕੇ ਬਾਹਰ ਨਿਕਲਿਆ ਤੇ ਇਹਨੇ ਆਪਣੇ ਡੈਡੀ ਨੂੰ ਆਵਾਜ਼ ਮਾਰੀ ਆ ਤੇ ਉਹਨਾਂ ਆਖਿਆ ਵੀ ਬੰਦੇ ਬਾਹਰੋਂ ਲਿਆ, ਦਿਸ ਨਹੀਂ ਰਿਹਾ। ਤੇ ਫਿਰ ਉਹਦੇ ਤੋਂ ਬੰਦੇ ਆ ਗਏ ਛੇਤੀ ਛੇਤੀ ਤੇ ਉਹਨਾਂ ਨੇ ਉਹਨੂੰ ਕੱਢਿਆ ਤੇ ਲੱਤ ਜਿਹੜੀ ਉਹ ਮਤਲਬ ਟੁੱਟ ਗਈ, ਹੱਡੀ ਬਾਹਰ ਨਿਕਲ ਚੁੱਕੀ ਸੀ।
ਪਰ ਅਸੀਂ ਸਾਨੂੰ ਇਹ ਪਤਾ ਲੱਗਾ, ਕਹਿੰਦੇ ਹੁਣ ਕਾਰੋਬਾਰ ਖਤਮ ਹੋ ਚੁੱਕਿਆ ਵਾ, ਰੋਜੀ ਰੋਟੀ ਦਾ ਇੱਕੋ ਆਮਦਨ ਸੀ ਜਿਹੜਾ ਇੱਥੇ ਕਾਰੋਬਾਰ ਸ਼ੁਰੂ ਕੀਤਾ ਸੀ ਇਹਨਾਂ ਨੇ ਦੁੱਧ ਦਾ, ਵੀ ਦੁੱਧ ਵੇਚ ਕੇ ਪੈਸੇ ਕਮਾਵਾਂਗੇ, ਕਰਜ਼ਾ ਜਿਹੜਾ ਚੁੱਕਿਆ ਸੀ ਕਰਜ਼ਾ ਵੀ ਲਾਵਾਂਗੇ, ਉਹ ਕਰਜ਼ਾ ਵੀ ਸਿਰ ਚੜ੍ਹ ਗਿਆ ਤੇ ਦੁੱਧ ਵੀ ਹੁਣ ਜਿਹੜਾ ਵਾ ਪਸ਼ੂਆਂ ਦੇਣ ਖਤਮ ਕਰ ਦਿੱਤਾ।
ਹਾਂਜੀ ਹਾਂਜੀ ਹਾਂਜੀ, ਦੁੱਧ ਤੇ ਬਹੁਤ ਘੱਟ ਗਿਆ ਜੀ, ਕਿਲੋ ਕਿਲੋ ਤੇ ਆ ਗਈਆਂ ਜਿਹੜੀਆਂ ਦਸ ਦਸ ਪੰਦਰਾਂ ਪੰਦਰਾਂ, ਮਤਲਬ ਇੱਕ ਗਾਂ ਜਿਹੜੀ ਪੱਚੀ ਲੀਟਰ ਦਿੰਦੀ ਸੀ ਉਹ ਤਾਂ ਬਿਲਕੁਲ ਹੀ ਚਲੇ ਗਈ। ਤੇ ਇਹ ਤੋਂ ਹੀ ਕਰਜ਼ਾ ਲੱਥਣਾ ਸੀ ਦੁੱਧ ਤੋਂ ਹੀ, ਤੇ ਉਹ ਕਿਸ਼ਤ ਜਿਹੜੀ ਆ ਉਹ ਜਿਸ ਤਰ੍ਹਾਂ ਮਹੀਨੇ ਦੀ ਆ ਜਾਂਦੀ, ਮਹੀਨਾ ਤੇ ਅੱਖਾਂ ਮਟੀਰੀਆਂ ਆ ਜਾਂਦਾ ਤੇ ਉਹ ਤੇ ਫਿਰ ਕਿਸ਼ਤ ਤੁਰੀ ਰਹਿਣਾ। ਤੇ ਅਸੀਂ ਇਹੋ ਸਰਕਾਰ ਨੂੰ ਆਉਂਦੇ ਵੀ ਜਿਹੜੇ ਬੈਂਕ ਦਾ ਇਹਨਾਂ ਦਾ ਕਰਜ਼ਾ ਮਾਫ ਹੋ ਜੇ। ਤੇ ਜਿਸ ਤਰ੍ਹਾਂ ਮਤਲਬ ਪੰਜਾਬ 'ਚ ਕਿੰਨੇ ਖਾਤੇ ਆ, ਇੱਕ ਆਦਮੀ ਪੰਜ ਰੁਪਈਏ ਇਹਨਾਂ ਦੇ ਖਾਤੇ 'ਚ ਪਾ ਦੇ ਨਾ ਤੇ ਉਹ ਇਹਨਾਂ ਦਾ ਮਤਲਬ ਕਰਜ਼ਾ ਪੂਰਾ ਹੋ ਸਕਦਾ।
ਪਰ ਅਸੀਂ ਕਹਿੰਦੇ ਵੀ ਪੰਜਾਬੀ ਹਮੇਸ਼ਾ ਪੰਜਾਬੀ ਦੀ ਮਦਦ ਕਰਦੇ ਆ, ਜਦੋਂ ਵੀ ਕਿਤੇ ਕੋਈ ਨੁਕਸਾਨ ਆ ਜਾਂਦਾ, ਕਿਤੇ ਵੀ ਕੋਈ ਆਪ ਆਫਤ ਆਉਂਦੀ ਆ, ਪੰਜਾਬੀ ਕਹਿੰਦੇ ਹਮੇਸ਼ਾ ਖੜ੍ਹ ਜਾਂਦੇ ਨੇ, ਖਾਸ ਕਰਕੇ ਹਮੇਸ਼ਾ ਮਦਦ ਕਰਦੇ ਨੇ। ਇਹ ਖਾਸ ਕਰਕੇ ਕਿਸਾਨ ਭਰਾ ਨੇ, ਕੀ ਲੱਗਦਾ ਪੰਜਾਬੀ ਇਹਨੇ ਸਾਡੇ ਵੱਡੇ ਭਰਾ ਨੇ, ਮੈਨੂੰ ਲੱਗਦਾ ਵੀ ਸਾਡੀ ਖਬਰ ਤੋਂ ਬਾਅਦ ਕਈ ਜਿਹੜੇ ਕਿਸਾਨ ਵੀਰ ਨੇ ਜਾਂ ਕਈ ਜਿਹੜੇ ਐਨ ਆਰ ਆਈ ਜਾਂ ਸਮਾਜ ਸੇਵੀ ਨੇ ਅੱਗੇ ਆ ਕੇ ਮਦਦ ਜ਼ਰੂਰ ਕਰਨਗੇ ਪਰਿਵਾਰ ਦੀ।
ਹਾਂਜੀ, ਕਰਨਗੇ ਸਰ। ਇਹ ਬਾਹਰ ਦੀਆਂ ਸਟੇਜਾਂ 'ਚ ਜਾ ਕੇ ਵੱਡੇ ਵੱਡੇ ਲੰਗਰ ਲਾ ਦਿੰਦੇ ਆ, ਮਦਦ ਕਰਦੇ ਆ, ਇੱਥੇ ਵੀ ਕਰਨਗੇ। ਸਾਨੂੰ ਇੰਨਾ ਵਿਸ਼ਵਾਸ ਤਾਂ ਹੈਗਾ ਜੀ, ਇੱਥੇ ਕਰਨਗੇ ਜ਼ਰੂਰ ਮਦਦ।
ਬਿਲਕੁਲ ਜੀ। ਤੇ ਸਾਨੂੰ ਵੀ ਪਤਾ ਲੱਗਾ ਕਹਿੰਦੇ ਵੀ ਜਦੋਂ ਪਸ਼ੂ ਲਿਆਈਦਾ ਬਾਅਦ ਕਹਿੰਦੇ ਧੀਆਂ ਪੁੱਤਰਾਂ ਵਾਂਗੂ ਧਿਆਨ ਰੱਖੀਦਾ ਵਾ, ਇੰਨਾ ਉਹਨੂੰ ਧਿਆਨ ਰੱਖੀਦਾ ਵੀ ਕਿਤੇ ਕੋਈ ਨੁਕਸਾਨ ਨਾ ਹੋਵੇ ਜੇ।
ਹਾਂਜੀ ਹਾਂਜੀ
ਪਰ ਵੱਡਾ ਹਾਦਸਾ ਹੋ ਗਿਆ, ਉਸ ਪਰਿਵਾਰ ਤੇ ਕੀ ਬੀਤਦੀ ਹੋਊਗੀ, ਜਿਹੜਾ ਥੱਲੋਂ ਮੁਖੀਆ ਜਿਹੜਾ ਘਰ ਦਾ ਸਰਦਾਰ ਇੰਦਰਜੀਤ ਸਿੰਘ, ਉਹਦੇ ਕੀ ਹਾਲਾਤ ਹੋਣਗੇ, ਕਿੰਨੇ ਕੁ ਮਨ 'ਚ ਦਹਿਸ਼ਤ ਹੋਊਗੀ ਵੀ ਯਾਰ ਮੇਰੇ ਪਸ਼ੂਆਂ ਦਾ ਨੁਕਸਾਨ ਵੀ ਹੋ ਗਿਆ, ਮੈਂ ਕਰਜ਼ੇ ਥੱਲੇ ਵੀ ਆ ਗਿਆ ਤੇ ਮੈਂ ਹਸਪਤਾਲ ਵਿੱਚ ਜਾ ਕੇ ਦਾਖਲ ਵੀ ਹੋ ਗਿਆ।
ਹਾਂਜੀ ਹਾਂਜੀ, ਹਸਪਤਾਲ 'ਚ ਮੈਂ ਉਹਨੂੰ ਮਿਲਣ ਵਾਸਤੇ ਗਿਆ ਹਾਂ ਤੇ ਮੇਰੇ ਤੋਂ ਪਹਿਲਾਂ ਅੱਥਰੂ ਸੁੱਟ ਦਿੱਤੇ।
ਹਾਂ, ਓਹੋ, ਅੱਖਾਂ ਭਰ ਆਈਆਂ।
ਜੋ ਹਾਂਜੀ, ਮੇਰੀਆਂ ਆਪ ਖੁਦ ਭਰ ਗਈ ਤੇ।
ਕੋਈ ਨਹੀਂ ਸਰਦਾਰ ਜੀ, ਮਨ ਨਾ ਭਰੋ। ਤੁਸੀਂ ਦੇਖ ਸਕਦੇ ਹੋ ਵੀ ਅੱਖਾਂ ਭਰ ਆਈਆਂ, ਮਨ ਭਰ ਆਇਆ। ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਨੇ। ਪੰਜਾਬੀ ਉਹ ਮਦਦ ਕਰਨ ਦੀ ਲੋੜ ਆ, ਸਾਥ ਦੇਣ ਦੀ ਲੋੜ ਆ। ਬਹੁਤ ਵੱਡਾ ਘਾਟਾ ਪਰਿਵਾਰ ਦਾ ਪਿਆ ਵਾ, ਇਹ ਪਰਿਵਾਰ ਕੋਲ ਉੱਠਿਆ ਨਹੀਂ ਜਾਣਾ। ਜਿਵੇਂ ਪਰਿਵਾਰ ਦਾ ਕਹਿਣਾ ਵੀ ਚਾਰ ਤੋਂ ਪੰਜ ਲੱਖ ਦਾ ਥੱਲੇ ਆ ਗਏ ਨੇ, ਸ਼ੈੱਡ ਦਾ ਖਰਚਾ ਜਿਹੜਾ ਹਜੇ ਮਹੀਨਾ ਹੋਇਆ ਸ਼ੈੱਡ ਪਾਏ ਨੂੰ, ਐਡਾ ਮਜ਼ਬੂਤ ਸ਼ੈੱਡ, ਪਰ ਪਤਾ ਨਹੀਂ ਕੀ ਭਾਣਾ ਵਰਤ ਗਿਆ। ਕਹਿੰਦੇ ਕਿ ਬਹੁਤੀ ਹਵਾ ਵੀ ਨਹੀਂ ਆਈ, ਬਹੁਤਾ ਹਨੇਰ ਵੀ ਨਹੀਂ ਆਇਆ, ਬਸ ਮੀਂਹ ਪੈ ਕੇ ਹਟਿਆ, ਉਸ ਤੋਂ ਬਾਅਦ ਜਿਹੜਾ ਭਾਣਾ ਵਰਤ ਗਿਆ।
ਦਰਸ਼ਕਾਂ ਗਾੜੀ ਅਪੀਲ ਆ, ਪਰਿਵਾਰ ਦੀ ਅੱਗੇ ਆ ਕੇ ਮਦਦ ਕੀਤੀ ਜਾਵੇ। ਨੰਬਰਦਾਰ ਸਾਹਿਬ, ਅ, ਖਾਸ ਕਰਕੇ ਹਜੇ ਤੇ ਗਾਂਹ ਬਰਸਾਤਾਂ ਸ਼ੁਰੂ ਹੋਣੀਆਂ ਨੇ, ਗਾਂਹ ਹਜੇ ਮੀਂਹ ਪੈਣੇ ਨੇ, ਕਿਉਂਕਿ ਹਜੇ ਸਾਉਣ ਮਹੀਨਾ ਸ਼ੁਰੂ ਹੋਣਾ ਵਾ।
ਹਾਂਜੀ।
ਕੀ ਕਿਸਾਨ ਭਰਾਵਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਆਪਣੇ ਵੱਲੋਂ, ਆਪਣੇ ਪਸ਼ੂਆਂ ਦੇ ਵਾੜੇ ਨੂੰ ਜਾਂ ਜਿੱਥੇ ਸ਼ੈੱਡ ਬਣਾਏ ਨੇ ਮਜ਼ਬੂਤੀ ਨਾਲ ਬਣਾਉਣ, ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਮਜ਼ਬੂਤੀ, ਬਹੁਤ ਮਜ਼ਬੂਤੀ ਨਾਲ ਬਣਾਉਣ ਜੀ। ਇਹ ਗਾੜੀ ਤੇ ਬਾਰਿਸ਼ਾਂ ਆਉਣੀਆਂ ਦੋ ਮਹੀਨੇ ਤੇ ਸ਼ੈੱਡ ਮਜ਼ਬੂਤੀ ਨਾਲ ਬਣਿਆ ਹੋਊ ਤੇ ਤਾਂ ਹੀ ਬਚੂਗਾ, ਜਦੇ ਪਸ਼ੂਆਂ ਦੇ ਤੇ ਆਫਤ ਆ ਜਾਊਗੀ।
ਕੀ ਲੱਗਦਾ, ਕਹਿੰਦੇ ਯਾਰ ਕੀ ਤੇ ਬਰਸਾਤਾਂ ਵੀ ਬੜੀਆਂ ਪੈਣੀਆਂ ਨੇ, ਆ ਕੀ ਕਹਿੰਦੇ ਮੀਂਹ ਬਹੁਤ ਤੇਜ਼ ਪੈਣੇ ਨੇ ਜਿਸ ਤਰ੍ਹਾਂ ਦੱਸ ਰਹੇ ਨੇ, ਕੀ ਲੱਗਦਾ ਵੀ ਆਪਾਂ ਨੂੰ ਸਾਂਭ ਸੰਭਾਲ ਰੱਖਣ ਦੀ ਲੋੜ ਆ, ਧਿਆਨ ਰੱਖਣ ਦੀ ਬਹੁਤ ਲੋੜ ਆ?
ਬਹੁਤ ਸਾਂਭ ਸੰਭਾਲ ਰੱਖਣ ਦੀ ਲੋੜ ਆ ਜੀ, ਕਿਉਂ ਬਾਰਿਸ਼ ਜ਼ਿਆਦਾ ਹੋਊਗੀ, ਮੱਛਰ ਕਈ ਕੁਛ, ਇਹ ਸ਼ੈੱਡ ਤੋਂ ਬਚਾਅ ਕਰਾਂਗੇ ਤਾਂ ਹੀ ਪਹੂ ਮਾਲ ਡੰਗਰ ਬਚੇਗਾ ਜੀ।
ਮੈਨੂੰ ਇਸ ਵੀ ਇਸ ਸੰਬੰਧ 'ਚ ਪਿੰਡ ਦੇ ਸਰਪੰਚ ਦੇ ਨਾਲ ਗੱਲਬਾਤ ਕੀਤੀ ਆ ਕਿਸੇ ਨੇ, ਆ ਕੇ ਅੱਗੇ ਆ ਕੇ ਹੈਲਪ ਕਰਨ ਦੀ ਕੋਸ਼ਿਸ਼ ਕੀਤੀ ਆ ਜਾਂ ਇਹਨਾਂ ਪਰਿਵਾਰ ਨੂੰ ਮੁਆਵਜ਼ਾ ਦਿਵਾਉਣ ਦੀ ਗੱਲ ਕੀਤੀ ਗਈ ਹੈ?
ਸਰਪੰਚ ਨਾਲ ਗੱਲਬਾਤ ਕੀਤੀ ਗਈ ਆ ਜੀ, ਮੁਆਵਜ਼ਾ ਦਿਵਾਉਣ ਲਈ ਵੀ ਗੱਲਬਾਤ ਕੀਤੀ ਆ। ਮੈਨੂੰ ਮੈਂ ਡੀਸੀ ਸਾਹਿਬ ਤੱਕ ਵੀ ਗਏ ਆ, ਅੱਗੇ ਅੱਗੇ ਮਰਜ਼ੀ ਉਹਨਾਂ ਦੀ ਜੀ, ਮੁਆਵਜ਼ਾ ਦੇਣ ਜਾਂ ਨਾ ਦੇਣ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਅ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਤੁਹਾਨੂੰ ਸਾਂਝੀ ਕੀਤੀਆਂ ਨੇ ਅੰਮ੍ਰਿਤਸਰ ਦੇ ਪਿੰਡ ਛੱਜਲਵੱਡੀ ਦੀਆਂ। ਬਹੁਤ ਦਰਦਨਾਕ ਹਾਲਾਤ ਨੇ, ਤੁਹਾਡਾ ਵੀ ਕਿਤੇ ਮਨ ਭਰ ਆਊਗਾ ਤਸਵੀਰਾਂ ਵੇਖ ਕੇ। ਸਾਡੀ ਵੀ ਦਰਸ਼ਕਾਂ ਨੂੰ ਅਪੀਲ ਆ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਜੇ ਮਦਦ ਨਹੀਂ ਕਰ ਸਕਦੇ ਤੇ ਗਾਂ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਕਿ ਅਜਿਹੇ ਕਿਸੇ ਸੱਜਣ ਮਈ ਦਾ ਹੱਥ ਲੱਗ ਸਕੇ ਜਿਹੜੀ ਇਸ ਪਰਿਵਾਰ ਦੀ ਮਦਦ ਕਰ ਸਕੇ। ਤੁਹਾਨੂੰ ਤਸਵੀਰਾਂ ਸਾਂਝੀ ਕਰਾਂਗੇ, ਤਸਵੀਰਾਂ ਵੇਖ ਕੇ ਤੁਹਾਡੇ ਵੀ ਰੋਂਗਟੇ ਖੜੇ ਹੋ ਜਾਣਗੇ ਵੀ ਯਾਰ ਐਡਾ ਦਰਦਨਾਕ ਹਾਦਸਾ ਹੋਇਆ, ਉਸ ਪਰਿਵਾਰ ਤੇ ਕੀ ਬੀਤਦੀ ਹੋਊਗੀ ਜਿਹੜੇ ਮੌਕੇ ਤੇ ਹੋਣਗੇ, ਜਿਨ੍ਹਾਂ ਨੇ ਹਾਲਾਤ ਦੇਖੇ ਨੇ ਆਪਣੇ ਅੱਖੀਂ। ਇਸ ਕਰਕੇ ਸਾਡੀ ਦਰਸ਼ਕਾਂ ਨੂੰ ਅਪੀਲ ਆ, ਧੀਆਂ ਪੁੱਤਰਾਂ ਵਾਂਗੂ ਪਾਲ ਪੋਸ ਕੇ ਵੱਡਿਆ ਕਰਦੇ ਨੇ ਇਹ ਜਿਹੜੇ ਪਸ਼ੂ ਕਹਿ ਸਕਦੇ ਨੇ, ਭਾਵੇਂ ਇਹ ਰੱਖੇ ਨੇ ਪਰ ਫਿਰ ਵੀ ਆਪਣੇ ਧੀਆਂ ਪੁੱਤਾਂ ਨੂੰ ਸਾਂਭ ਸੰਭਾਲ ਕਰਦੇ ਨੇ। ਬਹੁਤ ਦੁੱਖ ਲੱਗਾ ਪਰਿਵਾਰ ਨੂੰ ਜਦੋਂ ਇਹਨਾਂ ਦਾ ਘਰ ਦਾ ਜਿਹੜਾ ਪਸ਼ੂ ਚਲ ਗਿਆ, ਜਦੋਂ ਇੱਕ ਲੱਖ ਡੇਢ ਲੱਖ ਦੀ ਜਿਹੜੀ ਆ ਗਾਂ ਚਲ ਗਈ, ਪਰਿਵਾਰ ਦਾ ਜਿਹੜਾ ਦੁੱਖਾਂ ਦਾ ਪਹਾੜ ਟੁੱਟ ਗਿਆ। ਬਾਕੀ ਵੀ ਜ਼ਖਮੀ ਨੇ। ਸਾਡੀ ਦਰਸ਼ਕਾਂ ਨੂੰ ਅਪੀਲ ਆ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।